ਸਾਰੇ ਇੱਕ ਜਗ੍ਹਾ ਛੱਤ ਤੇ ਇਕੱਠੇ ਹੋ ਗਏ ਆ।
ਮੈਂ ਸਾਰੇ ਹੀ ਉਹਨਾਂ ਵਿਦਿਆਰਥੀਆਂ ਨੂੰ ਜਿਨ੍ਹਾਂ ਨੇ ਇਸ ਸਾਨਾਂ ਮੱਤੇ ਦਿਨ ਦੇ ਇਤਿਹਾਸਕ ਮੌਕੇ ਦੇ ਉੱਤੇ ਆਪਣੇ ਕਾਫੀ ਦਿਨਾਂ ਤੋਂ ਤਿਆਰੀ ਕਰ ਰਹੇ ਸਨ, ਪਾਰਟਿਸਿਪੇਟ ਕੀਤਾ, ਭਾਵੇਂ ਮੌਸਮ ਦੀ ਵਜ੍ਹਾ ਕਰਕੇ ਅਸੀਂ ਤੁਹਾਡਾ ਹੁਨਰ ਨਹੀਂ ਦੇਖ ਸਕੇ, ਤੇ ਮੈਂ ਐਲਾਨ ਕਰਦਾ ਕਿ ਕੱਲ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਸਰਕਾਰੀ ਸਕੂਲਾਂ ਦੇ ਅੰਦਰ ਛੁੱਟੀ ਹੋਵੇਗੀ। ਉਹ ਵੀ ਬੱਚੇ ਜਿਨ੍ਹਾਂ ਨੇ ਭਾਵੇਂ ਪਾਰਟਿਸਿਪੇਟ ਨਹੀਂ ਕੀਤਾ, ਮੁਕੰਮਲ ਤੌਰ ਤੇ ਕੱਲ ਛੁੱਟੀ ਹੋਏਗੀ ਗੁਰਦਾਸਪੁਰ ਦੇ ਸਕੂਲਾਂ ਦੇ।
ਲਓ ਜੀ, ਛੁੱਟੀ ਹੋ ਗਈ ਜੀ।
ਸੋ ਜ਼ੋਰਦਾਰ ਤਾੜੀਆਂ ਜੀ। ਮੰਤਰੀ ਸਾਹਿਬ ਵੱਲੋਂ ਜ਼ਿਲ੍ਹੇ ਦੇ ਸਾਰੇ ਸਕੂਲਾਂ 'ਚ, ਸਿੱਖਿਆ ਸੰਸਥਾਵਾਂ 'ਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸੋ ਜ਼ੋਰਦਾਰ ਤਾੜੀਆਂ। ਸਾਡੇ ਬਟਾਲਾ ਤੋਂ ਵਿਧਾਇਕ ਸ਼੍ਰੀ ਅਮਨ ਸ਼ੇਰ ਸ਼ੈਰੀ ਕਲਸੀ ਜੀ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਹੈ। ਸੋ ਹੁਣ।